ਪੰਜਾਬ ਭਰ 'ਚ ਜਿੱਥੇ ਕਿਸਾਨਾਂ ਵੱਲੋਂ ਕਣਕ ਦੀ ਵਾਢੀ ਕੀਤੀ ਜਾ ਰਹੀ ਹੈ, ਉੱਥੇ ਹੀ ਇਸ ਦੌਰਾਨ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ। ਇਸੇ ਤਰ੍ਹਾਂ ਦੀ ਇੱਕ ਘਟਨਾ ਮੋਗਾ ਜ਼ਿਲ੍ਹੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਟਰਾਂਸਫਾਰਮਰ ਤੋਂ ਸਪਾਰਕਿੰਗ ਹੋਣ ਕਾਰਨ ਕਣਕ ਦੇ ਨਾੜ ਨੂੰ ਅੱਗ ਲੱਗ ਗਈ। ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਸਮਾਂ ਰਹਿੰਦਿਆਂ ਅੱਗ ਤੇ ਕਾਬੂ ਪਾ ਲਿਆ ਗਿਆ। ਸੂਬੇ ਵਿੱਚ ਜਿੱਥੇ ਕਿਸਾਨਾਂ ਵੱਲੋਂ ਆਪਣੀ ਪੱਕੀ ਕਣਕ ਦੀ ਫਸਲ ਦੀ ਵਾਢੀ ਕੀਤੀ ਜਾ ਰਹੀ ਹੈ, ਉੱਥੇ ਹੀ ਇਸ ਦੌਰਾਨ ਕਈ ਜਗ੍ਹਾਵਾਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ। ਅਜਿਹੀ ਇੱਕ ਘਟਨਾ ਮੋਗਾ ਜ਼ਿਲ੍ਹਾ ਦੇ ਪਿੰਡ ਦੁਨੀਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰ ਤੋਂ ਅਚਾਨਕ ਸਪਾਰਕਿੰਗ ਹੋਣੀ ਸ਼ੁਰੂ ਹੋ ਗਈ ਅਤੇ ਕੁਝ ਹੀ ਸਮੇਂ ਵਿੱਚ ਖੇਤਾਂ ਵਿੱਚ ਖੜੇ ਲਗਭਗ ਤਿੰਨ ਏਕੜ ਕਣਕ ਦੇ ਨਾੜ ਨੂੰ ਅੱਗ ਲੱਗ ਗਈ। ਹਾਲਾਂਕਿ ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਤੇ ਪਿੰਡ ਵਾਸੀਆਂ ਨੇ ਸਮੇਂ ਰਹਿੰਦੇ ਤੇ ਅੱਗ ਤੇ ਕਾਬੂ ਪਾ ਲਿਆ, ਜਿਸ ਨਾਲ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਇਸ ਦੇ ਨਾਲ ਹੀ ਨੇੜਲੀਆਂ ਜ਼ਮੀਨਾਂ ਵਿੱਚ ਖੜੀ ਕਣਕ ਦੀ ਫਸਲ ਵੀ ਮੌਜੂਦ ਸੀ, ਜਿਸ ਨਾਲ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਜਗਤਾਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ।
ਅਸੀਂ ਇਸ ਵੇਲੇ ਦੁੰਨੇਕੇ ਪਿੰਡ ਦੇ ਬਾਹਰ-ਬਾਹਰ ਖੜੇ ਹਾਂ। ਇੱਥੇ ਹੁਣੇ ਜਸਟ ਥੋੜੇ ਟਾਈਮ ਪਹਿਲਾਂ ਟਰਾਂਸਫਾਰਮ ਤੋਂ ਸਪਾਰਕ ਹੋ ਕੇ ਅੱਗ ਜਿਹੜੀ ਕਣਕ ਦੇ ਨਾੜ ਨੂੰ ਲੱਗੀ। ਬੜੀ ਜ਼ਬਰਦਸਤ ਅੱਗ ਲੱਗੀ ਸੀ, ਬੜੀ ਤੇਜ਼ੀ ਨਾਲ ਹਵਾ ਤੇਜ਼ ਚੱਲਦੀ ਸੀ, ਬੜੀ ਤੇਜ਼ੀ ਦੇ ਨਾਲ ਜਿਹੜੀ ਅੱਗ ਫੈਲ ਚੁੱਕੀ ਸੀ, ਜਿਹੜਾ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ। ਦਾਲੇ ਬੜੀ ਵੱਡੀ ਪੱਧਰ ਤੇ ਅਜੇ ਕਣਕ ਖੜੀ ਆ, ਪਰ ਇੱਥੋਂ ਦੇ ਵਾਸੀਆਂ ਨੇ ਬਹੁਤ ਹਿੰਮਤ ਕੀਤੀ, ਇਕੱਠੇ ਹੋਏ, ਇਕੱਠੇ ਹੋ ਕੇ ਫਿਰ ਫਾਇਰ ਬ੍ਰਿਗੇਡ ਨੂੰ ਇਹਨਾਂ ਨੇ ਫੋਨ ਕੀਤਾ। ਨਗਰ ਨਿਗਮ ਦਾ ਜਿਹੜਾ ਫਾਇਰ ਬ੍ਰਿਗੇਡ ਆ, ਮੁਲਾਜ਼ਮ ਵੀਰ ਵੀ ਸਾਡੇ ਨਾਲ ਖੜੇ ਆ। ਬੜੀ ਜਲਦੀ ਉਹ ਪਹੁੰਚੇ ਤੇ ਜਿਹੜਾ ਅੱਗ ਤੇ ਕਾਬੂ ਪਾ ਲਿਆ। ਤੇ ਇਸ ਪਿੰਡ ਵਾਸੀਆਂ ਦੀ ਹਿੰਮਤ ਸੀ ਤੇ ਬਹੁਤ ਵੱਡਾ ਨੁਕਸਾਨ ਹੋਣੋਂ ਬਚਾ ਲਿਆ ਗਿਆ।
ਤਕਰੀਬਨ ਜੀ ਇੱਕ ਵਜੇ ਸਾਨੂੰ ਸੂਚਨਾ ਮਿਲੀ ਸੀ ਵੀ ਦੁੰਨੇ ਕੇ ਪਿੰਡ ਵਿਖੇ ਨਾ ਜਿਹੜਾ ਕਣਕ ਨੂੰ, ਸਾਨੂੰ ਸੂਚਨਾ ਮਿਲੀ ਸੀ ਕਣਕ ਨੂੰ ਅੱਗ ਲੱਗ ਗਈ ਆ। ਤੇ ਜਦੋਂ ਅਸੀਂ ਜਾ ਕੇ ਵੇਖੇ ਤੇ ਅੱਗ ਕਾਫੀ ਮਾਤਰਾ ਦੇ ਵਿੱਚ ਸੀ, ਤੇ ਜਿਹੜੀ ਜਾ ਕੇ ਅਸੀਂ ਮੌਕੇ ਤੇ ਕੰਟਰੋਲ ਕੀਤੀ, ਪਰ ਕਣਕ ਨੂੰ ਨਹੀਂ ਸੀ, ਉਹ ਟਾਂਗਰ ਨੂੰ ਅੱਗ ਸੀਗੀ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਕਰੀਬਨ ਤਿੰਨ ਕੁ ਕਿੱਲੇ ਜੀ ਟਾਂਗਰ ਦੇ ਮੱਚੇ ਜੀ, ਇਹ ਜੋਰਾ ਸਿੰਘ ਪਿੰਡ ਰਤੀਆਂ ਦੇ ਸੀਗੇ ਜੀ।
ਤੇ ਕੋਈ ਪਤਾ ਕਿਵੇਂ ਲੱਗੀ ਜੀ ਅੱਗ?
ਇਹ ਬਿਜਲੀ ਦਾ ਸਪਾਰਕਿੰਗ ਹੋਇਆ ਜੀ ਤੇ ਉਹਦੇ ਨਾਲ ਲੱਗੀ ਆ ਜੀ। ਪਰ ਅਸੀਂ ਬਿਜਲੀ ਮਹਿਕਮੇ ਨੂੰ ਇਹ ਬੇਨਤੀ ਕਰਦੇ ਵੀ ਜਿਹੜੇ ਆਹ ਦਿਨ, ਜਿੰਨਾ ਦਿਨ ਕਣਕ ਨਹੀਂ ਵੱਢੀ ਜਾਂਦੀ ਤੇ ਜਾਂ ਟਾਂਗਰ ਆ, ਜਿੰਨੇ ਦਿਨ ਤੂੜੀ ਨਹੀਂ ਬਣਦੀ ਗੀ, ਤੇ ਉਹਨਾਂ ਦਿਨ ਸਪਲਾਈ ਜਿਹੜੀ ਨਾ ਉਹ ਬਿਜਲੀ ਦੀ ਦਿਨ ਵੇਲੇ ਨਾ ਛੱਡੀ ਜਾਵੇ ਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਜੀ?
ਹਾਂਜੀ ਹਾਂਜੀ, ਹੁਣ ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਆ ਜੀ।
ਦੱਸ ਦਈਏ ਕਿ ਪਿੰਡ ਵਾਸੀਆਂ ਤੇ ਫਾਇਰ ਬ੍ਰਿਗੇਡ ਵੱਲੋਂ ਵੀ ਬਿਜਲੀ ਵਿਭਾਗ ਨੂੰ ਅਪੀਲ ਕੀਤੀ ਗਈ ਕਿ ਕਣਕ ਦੀ ਵਾਢੀ ਦੌਰਾਨ ਸਮੇਂ-ਸਮੇਂ ਤੇ ਟਰਾਂਸਫਾਰਮਰ ਅਤੇ ਬਿਜਲੀ ਦੀਆਂ ਢਿੱਲੀਆਂ ਤਾਰਾਂ ਦੀ ਜਾਂਚ ਕਰਦੇ ਰਹਿਣ, ਤਾਂ ਜੋ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਮੋਗਾ ਤੋਂ ਤਨਮੇਹ ਸਮੰਤਾ ਦੀ ਰਿਪੋਰਟ, Hamdard T V.